ਸੀ ਵੀਰੇ, ਸਰਕਟ ਹੋਣ ਦੇ ਕਰਕੇ 4-5 ਕੁਇੰਟਲ ਕਣਕ ਸੀਗੀ, ਬਾਜਰਾ ਸੀਗਾ, 50-60 ਕਿੱਲੋ ਸਮਾਨ ਪਿਆ ਸੀਗਾ, ਬੈੱਡ ਬੁੱਡ ਪਿਆ ਸੀ ਅੰਦਰ, ਸੋਫਾ ਪਿਆ ਸੀ, ਸਮਾਨ ਤਾਂ ਬਹੁਤ ਪਿਆ ਸੀ ਅੰਦਰ। ਬਿਜਲੀ ਦਾ
ਸ਼ੋਰਟ ਸਰਕਟ ਕਾਹਦੇ ਨਾਲ ਹੋਈ ਅੱਗ, ਕਿਉਂ ਕਾਹਦੇ ਨਾਲ ਲੱਗੀ ਆ?
ਇਨਵਰਟਰ ਨੂੰ ਪਹਿਲਾਂ ਅੱਗ ਲੱਗ ਗਈ ਵੀਰੇ।
ਲਾਈਟ ਨਾਲ ਲੱਗੀ।
ਜਦੋਂ ਅੱਗ ਲੱਗੀ ਪੜਾਕਾ ਪੈ ਗਿਆ, ਇੱਕ ਇਨਵਰਟਰ ਦਾ ਪੜਾਕਾ ਪਿਆ, ਫਿਰ ਨਾਲ ਦੂਜਾ ਵੀ ਪੈ ਗਿਆ। ਸਾਰਾ ਸਮਾਨ ਅੱਗ ਲੱਗਣ ਦੇ ਨਾਲ ਹੀ ਫੁੱਕ ਗਿਆ ਵੀਰੇ।
ਤੁਸੀਂ ਕੀ ਆ ਕੇ ਦੇਖਿਆ, ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਲਾਤ ਸਾਰਾ ਦੱਸਣ ਜੋਗੀ ਹੈ।
ਹਾਲਾਤ ਵੀਰੇ ਪੁੱਛਣ ਜੋਗੇ ਹੈ ਨਹੀਂ ਸੀ ਹਾਲਾਤ ਵੀਰੇ, ਦੱਸਣ ਜੋਗੇ ਵੀ ਹੈ ਨਹੀਂ ਸੀ ਹਾਲਾਤ।
ਪਾਣੀ ਬਹੁਤ ਆ ਗਿਆ ਸੀਗਾ,
ਇੱਕ ਮਿੰਟ,
ਇੰਨਾ ਇਕੱਠ ਕੀਤਾ ਹੋਇਆ ਸੀਗਾ ਵੀਰੇ, ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀ ਇੱਥੇ।
ਗੱਡੀ ਵੀ ਲੈ ਕੇ ਆਏ।
ਹੁਣ ਸਾਰਾ ਮੁਹੱਲਾ ਇਕੱਠਾ ਹੋਇਆ ਸੀਗਾ। ਜਦੋਂ ਖੜਕਾ ਹੋਇਆ ਕਿ ਹਾਂ ਪਤਾ ਲੱਗਿਆ ਕਿ ਅੱਗ ਲੱਗ ਗਈ, ਜਿਵੇਂ ਕਹਿੰਦੇ ਬੰਬ ਚੱਲਦਾ ਐਂ ਚੱਲੇ ਸੀਗੇ ਇੱਥੇ ਇਨਵਰਟਰ ਦੇ ਪੜਾਕੇ।
ਉਹ ਮੇਨ ਤਾਰ ਕਰਕੇ ਹੋਇਆ?
ਹਾਂ, ਮੇਨ ਤਾਰ ਕਰਕੇ ਹੀ ਹੋਇਆ ਇੱਥੇ।
ਹਾਂਜੀ, ਮੇਨ ਤਾਰ।
ਤੁਹਾਡਾ ਹੋਰ ਕੀ ਕੀ ਸਮਾਨ ਦਾ ਨੁਕਸਾਨ ਹੋਇਆ?
ਕਣਕ ਦਾ ਤੇ
ਨੁਕਸਾਨ ਤਾਂ ਜੀ ਦੱਸੇ ਨਹੀਂ ਸਕਦੇ, ਬੱਚਿਆਂ ਦੇ ਗਰਮ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਕਣਕ ਦਾ
ਕੱਪੜੇ ਤੇ।
ਇੱਕ ਮਿੰਟ,
ਕਣਕ ਫੁੱਕ ਗਈ ਵੀਰੇ, ਬੈੱਡ ਸੀਗਾ, ਸੋਫੇ ਸੀ, ਅੰਦਰ ਇਨਵਰਟਰ ਪਿਆ ਸੀਗਾ, ਬਾਬਾ ਜੀ ਦੇ ਸਮਾਨ ਪਿਆ ਸੀ ਬਾਬਾ, ਪੇਟੀ ਸੀਗੀ ਲੱਕੜ ਦੀ।
ਤੁਸੀਂ ਪਰਿਵਾਰ ਕਿੱਥੇ ਸੀ ਜਦੋਂ ਇਹ?
ਪਰਿਵਾਰ ਵੀਰੇ ਕੰਮ ਤੇ ਸੀ ਸਾਰਾ, ਕੋਈ ਫੈਮਿਲੀ ਘਰੇ ਨਹੀਂ ਸੀਗੀ। ਸਾਰੇ ਮਗਰੋਂ ਆਏ ਜਦੋਂ ਲੋਕਾਂ ਨੇ ਫੋਨ ਲਾਇਆ ਕਿ ਹਾਂ ਵੀ ਅੱਗ ਲੱਗ ਗਈ ਤੁਹਾਡੇ ਘਰੇ, ਫੇਰ ਆਏ।
ਤੁਹਾਨੂੰ ਕਿਹਨੇ ਦੱਸਿਆ?
ਸਾਨੂੰ ਵੀਰੇ ਸਕੂਲ ਵਾਲਿਆਂ ਨੇ ਦੱਸਿਆ ਜੀ।
ਜੇ ਕਮਰੇ 'ਚ ਕੋਈ ਹੁੰਦਾ ਤਾਂ ਨੁਕਸਾਨ, ਜਾਨੀ ਨੁਕਸਾਨ ਵੀ।
ਮਰਨ ਦਾ ਨੁਕਸਾਨ ਸੀ ਕਿ ਬੰਦਾ ਮਰ ਸਕਦਾ ਸੀਗਾ, ਬਚਣ ਦਾ ਕੋਈ ਚਾਂਸ ਨਹੀਂ ਸੀਗਾ ਜਿਹੜੇ ਹਿਸਾਬ ਨਾਲ ਪੜਾਕੇ ਪਏ।
ਸਾਡਾ ਹੀ ਸਾਰਾ ਹੀ ਸਮਾਨ ਜਲ ਗਿਆ ਜਿਹੜਾ ਅੰਦਰ ਪਿਆ ਸੀਗਾ, ਕੁਝ ਵੀ ਨਹੀਂ ਬਚਿਆ ਹੈਗਾ। ਅਸੀਂ ਤਾਂ ਘਰ ਵੀ ਨਹੀਂ ਹੈਗੇ ਸੀਗੇ। ਉਸ ਤਾਰ ਨੂੰ ਅੱਗ ਲੱਗੀ ਆ, ਅੱਗ ਲੱਗੇ ਨਾਲ ਬੈਟਰ ਬਲਾਸਟ ਕਰ ਗਿਆ, ਬਿਜਲੀ ਵਾਲੀ ਤਾਰ। ਹਾਂਜੀ, ਬਾਕੀ ਜਿਹੜਾ ਸਮਾਨ ਪਿਆ ਸੀ ਸਾਰਾ ਹੀ ਜਲ ਗਿਆ। ਹਾਂਜੀ।
ਜੇ ਮੌਕੇ ਤੇ ਘਰੇ ਕੋਈ ਹੁੰਦਾ ਫਿਰ ਹੋਰ ਵੀ?
ਉਹ ਵੀ ਉਹਦੀ ਵੀ ਜਾਨ ਚਲੀ ਜਾਂਦੀ ਜੀ। ਹੋਰ ਤਾਂ ਕੋਈ ਸੀ ਨਾ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਲੋਕਾਂ ਦੇ ਘਰੇ ਕਰਦੀ ਹਾਂ ਜੀ, ਖਾਣਾ ਬਣਾਉਂਦੀ ਹਾਂ।
ਤੇ ਤੁਹਾਡਾ ਤਾਂ ਸਾਰਾ ਫਿਰ ਸਮਾਨ ਫੁੱਕ ਗਿਆ।
ਹਾਂਜੀ, ਕੁਝ ਵੀ ਨਹੀਂ ਬਚਿਆ ਹੈਗਾ ਜੀ।
ਹੁਣ ਕੀ ਮੰਗ ਕਰਦੇ ਹੋ?
ਬਸ ਸਾਨੂੰ ਜੀ ਬਸ ਇਹ ਕਾਰਵਾਈ ਕਰੀ ਜਾਏ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ।
ਜਿਹੜਾ
ਇਹ ਲਾਈਟ ਦੀ ਤਾਰ ਤੇ ਜੀ ਲਾਈਟ ਗਈ ਹੋਈ ਸੀ, ਲਾਈਟ ਗਈ ਹੋਈ ਸੀ ਜੀ, ਲਾਈਟ ਨਾਲ ਕਨੈਕਸ਼ਨ ਜੁੜ ਕੇ ਤੇ ਆਪਣਾ ਉਹ ਜਨਰੇਟਰ ਸੀ ਜਿਹੜਾ, ਉਹਦੇ ਪੜਾਕੇ ਪੈ ਗਏ, ਉਹ ਮੱਚ ਗਿਆ। ਫਿਰ 4 ਲੱਖ ਦਾ ਨੁਕਸਾਨ ਹੋ ਗਿਆ। ਮੇਰੇ ਬੱਚੇ ਗਏ ਹੋਏ ਤੇ ਕੰਮ ਕਰਦੀ ਆ ਵੀ ਲੋਕਾਂ ਦੇ, ਮੁੰਡਾ ਡਰਾਈਵਰ ਬਾਹਰ ਗਿਆ ਹੋਇਆ ਗੱਡੀ ਲੈ ਕੇ, ਤੇ ਆਏ ਮੈਂ ਅੰਦਰ ਵੜਨ ਲੱਗੀ, ਮੈਨੂੰ ਲੋਕਾਂ ਨੇ ਧੱਕਾ ਦੇ ਕੇ ਬਾਹਰ ਸੁੱਟਤਾ। 4 ਲੱਖ ਦਾ ਨੁਕਸਾਨ ਹੋ ਗਿਆ। ਮੈਂ ਬਹੁਤ ਗਰੀਬਣੀ ਆ ਜੀ।
ਕੀ ਕੀ ਨੁਕਸਾਨ ਹੋਇਆ?
ਸਾਰਾ ਕੁਛ ਹੀ ਜਲ ਗਿਆ ਜੀ, ਬਹੁਤ ਸਮਾਨ ਸੀਗਾ ਪਿਆ ਉਰੇ, ਕੁਛ ਵੀ ਨਹੀਂ ਬਚਿਆ ਹੈਗਾ।
ਨੁਕਸਾਨ ਜੀ ਸੋਫਾ ਮੱਚ ਗਿਆ, ਸਾਰਾ ਕੁਛ ਮੱਚ ਗਿਆ, ਬਹੁਤ ਸਮਾਨ, ਬਹੁਤ ਬਹੁਤ ਜੀ, ਗਿਣਤੀ ਨਹੀਂ ਆਉਂਦੀ।
ਕੀ ਕੀ ਸੀ?
ਦੇਖ ਲਓ ਤੁਸੀਂ, ਤੁਹਾਡੇ ਲਵਿਆ ਟੈਂਕੀਆਂ ਟੁੰਕੀਆਂ ਸਭ ਅੱਗ ਉੱਤੇ ਚੜ੍ਹ ਕੇ ਮੱਚ ਗਿਆ ਸਭ ਕੁਛ। 4 ਲੱਖ ਦਾ ਨੁਕਸਾਨ ਹੋ ਗਿਆ ਜੀ। ਅਸੀਂ ਤਾਂ ਕਾਸੇ ਜੋਗੇ ਪੱਟੇ ਗਏ ਜੀ ਇਹ ਤਾਂ ਜਮੀ।
ਇਹ ਹੋਇਆ ਕਿਵੇਂ ਹੈ ਸਾਰਾ?
ਇਹ ਲਾਈਟ ਨਾਲ ਹੋਇਆ ਜੀ, ਲਾਈਟ ਨਾਲ ਹੋਇਆ ਸਾਰਾ ਕੁਛ।
ਆਹ ਤਾਰ ਸੀਗੀ ਬਿਜਲੀ ਵਾਲੀ ਉਹਦੇ ਮੋਹਰੇ, ਅਸੀਂ ਇੰਨੀ ਵਾਰ ਉਹਨਾਂ ਨੂੰ ਕਿਹਾ ਵੀ ਠੀਕ ਕਰ ਦੋ, ਕਰਕੇ ਨਹੀਂ ਜਾਂਦੇ ਸੀ, ਉਹ ਪੂਰੀ ਪਈ ਆ ਤਾਰ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਸਰਕਾਰ ਤੋਂ ਮੇਰੇ ਬੱਚਿਆਂ ਦਾ ਜਿਹੜਾ ਨੁਕਸਾਨ ਹੋਇਆ ਦੇ ਦੇਣ। ਮੈਂ ਸਰਕਾਰ ਤੋਂ ਇਹੀ ਮੰਗ ਕਰਦੀ, ਮੈਂ ਕੋਈ ਮੰਗ ਨਹੀਂ ਕਰਦੀ ਹੈਗੀ। ਮੇਰੇ ਬੱਚਿਆਂ ਦਾ ਜਿੰਨਾ ਨੁਕਸਾਨ ਹੋਇਆ ਭਰ ਦੇਣ। ਤਾਂ ਇਹ ਤਾਂ ਸਾਡੇ ਤਾਂ ਰੋਟੀ ਤੋਂ ਵੀ ਅੱਜ ਆ ਜੀ ਹੁਣ ਇਸ ਟਾਈਮ। ਹਾਂ, ਕਣਕ ਕੁਣਕ ਉਹ ਸਾਰੀ ਸਾਰਾ ਕੁਛ ਮੱਚ ਗਿਆ ਜੀ ਸਾਡਾ।